ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਅੱਜ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਵਿਖੇ ਪਹੁੰਚੇ ਹਾਂ, ਜਿੱਥੇ ਕਿ ਸਾਧੂ ਸੁੰਦਰ ਸਿੰਘ ਚਰਚ ਦੇ ਵਿੱਚ ਮਸੀਹ ਭਾਈਚਾਰੇ ਵੱਲੋਂ ਜਿਹੜਾ ਇੱਕ ਮੀਟਿੰਗ ਰੱਖੀ ਗਈ, ਜੋ ਕਿ 3 ਦਸੰਬਰ ਨੂੰ, ਸੌਰੀ, 1 ਦਸੰਬਰ ਨੂੰ ਹੋਣ ਜਾ ਰਹੀ ਮਸੀਹ ਚੇਤਨਾ ਯਾਤਰਾ ਦੇ ਸੰਬੰਧ ਵਿੱਚ ਜੋ ਵਿਸ਼ੇਸ਼ ਤੌਰ ਤੇ ਡਾਇਸਿਸ ਅੰਮ੍ਰਿਤਸਰ ਤੋਂ ਪਾਦਰੀ ਸਾਹਿਬ ਪਹੁੰਚੇ ਆ, ਡੈਨੀਅਲ ਬੀ ਦਾਸ ਜੀ ਪਹੁੰਚੇ ਆ। ਆਓ ਕਰਦੇ ਹਾਂ ਇਸ ਵਿਸ਼ੇ ਤੇ ਉਹਨਾਂ ਦੇ ਨਾਲ ਗੱਲਬਾਤ ਕਿ ਮੀਟਿੰਗ ਦੇ ਵਿੱਚ ਜਿਹੜਾ ਕੀ ਕੀ ਵਿਸ਼ੇ ਰੱਖੇ ਗਏ। ਹਾਂਜੀ, ਪਹਿਲਾਂ ਤਾਂ ਜੀ ਤੁਹਾਡਾ ਖੇਮਕਰਨ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਤੁਸੀਂ ਮੀਟਿੰਗ ਰੱਖੀ ਚੇਤਨਾ ਯਾਤਰਾ ਦੇ ਸੰਬੰਧ ਵਿੱਚ?
ਅੱਜ ਜਿਹੜੇ ਅਸੀਂ ਮੀਟਿੰਗ ਰੱਖੀ ਹੈ, ਉਹ 15ਵੀਂ ਚੇਤਨਾ ਯਾਤਰਾ, ਮਸੀਹ ਚੇਤਨਾ ਯਾਤਰਾ ਦੇ ਸੰਬੰਧ ਵਿੱਚ ਰੱਖੀ ਹੈ। ਔਰ ਇਹ ਮਸੀਹ ਚੇਤਨਾ ਯਾਤਰਾ ਹਰ ਸਾਲ ਹੁੰਦੀ ਹੈ। ਕ੍ਰਿਸਮਸ ਦਾ ਸਾਰੇ ਲੋਕਾਂ ਨੂੰ ਸੰਦੇਸ਼ ਦੇਣ ਵਾਸਤੇ ਇਹ ਯਾਤਰਾ ਨਿਕਲਦੀ ਹੈ। ਔਰ ਮੇਨ ਸੰਦੇਸ਼ ਜਿਹੜਾ ਉਹ ਇਹ ਦਿੱਤਾ ਜਾਂਦਾ ਹੈ ਕਿ ਪ੍ਰਭੂ ਯਿਸੂ ਮਸੀਹ ਸਿਰਫ ਈਸਾਈਆਂ ਵਾਸਤੇ ਨਹੀਂ ਆਇਆ। ਪ੍ਰਭੂ ਯਿਸੂ ਮਸੀਹ ਇਸ ਧਰਤੀ ਦੇ ਉੱਤੇ ਇਨਸਾਨ ਦਾ ਰੂਪ ਧਾਰ ਕੇ ਕੁੱਲ ਲੋਕਾਈ ਦੇ ਵਾਸਤੇ ਬਿਨਾਂ ਕਿਸੇ ਭੇਦਭਾਵ ਦੇ ਸ਼ਾਂਤੀ, ਅਮਨ ਔਰ ਭਾਈਚਾਰੇ ਦਾ ਸੰਦੇਸ਼ ਲੈ ਕੇ ਆਇਆ, ਤਾਂ ਕਿ ਲੋਕਾਂ ਦੇ ਗੁਨਾਹ, ਲੋਕਾਂ ਦੇ ਜਿਹੜੇ ਪਾਪ ਨੇ, ਉਹਨਾਂ ਤੋਂ ਉਹਨਾਂ ਨੂੰ ਛੁਟਕਾਰਾ ਦਵਾਇਆ ਜਾਵੇ। ਔਰ ਇਸੇ ਕਰਕੇ 15ਵੀਂ ਚੇਤਨਾ ਯਾਤਰਾ ਜਿਹੜੀ ਆ, ਉਹ ਕੱਢੀ ਜਾ ਰਹੀ ਹੈ। ਇਸ ਵਾਰੀ ਬਿਸ਼ਪ ਸਾਡੇ ਦਾ ਰਾਈਟ ਰੈਵਰੈਂਡ ਮਨੋਜ ਚਰਨ ਜੀ ਇਸ ਚੇਤਨਾ ਯਾਤਰਾ ਦੀ ਅਗਵਾਈ ਕਰਨਗੇ। ਔਰ ਅੱਜ ਦੀ ਮੀਟਿੰਗ ਨੂੰ ਇਸ ਕਮੇਟੀ ਦੇ ਕਨਵੀਨਰ ਪਾਦਰੀ ਸੈਮੂਅਲ ਮੱਟੂ ਜੀ ਚਲਾ ਰਹੇ ਸੀ ਔਰ ਉਹਨਾਂ ਦੇ ਨਾਲ ਸਾਰੇ ਪਾਦਰੀ ਰਾਜ ਮਸੀਹ, ਮਿਸਟਰ ਬਿੱਟੂ ਮਸੀਹ ਔਰ ਸਾਰੇ ਭਾਈਚਾਰੇ ਦੇ ਜਿਹੜੇ ਆਗੂ ਸਨ, ਉਹ ਸਾਰੇ ਇਕੱਠੇ ਹੋਏ ਨੇ ਔਰ ਉਹਨਾਂ ਨੇ ਵਿਚਾਰ ਵਟਾਂਦਰਾ ਕੀਤਾ। ਇਹ ਚੇਤਨਾ ਯਾਤਰਾ ਜੰਡਿਆਲਾ ਗੁਰੂ ਤੋਂ ਚੱਲ ਕੇ ਮੱਲ੍ਹਾ, ਤਰਨਤਾਰਨ, ਜੌੜਾ, ਘਰਿਆਲਾ ਤੋਂ ਹੁੰਦੀ ਹੋਈ ਖੇਮਕਰਨ ਆ ਕੇ ਸੰਪੰਨ ਹੋਵੇਗੀ। ਇਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਜਿਹੜੇ ਨੇ ਉਹ ਪਾਰਟੀਸਪੇਟ ਕਰਦੇ।
Thank you ਜੀ। ਪਾਸਟਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪਾਦਰੀ ਸੈਮੂਅਲ ਮੱਟੂ ਹੈ ਔਰ ਮੈਂ ਸੰਤ ਥੋਮਸ ਚਰਚ ਤਰਨਤਾਰਨ ਵਿਖੇ ਐਜ਼ ਪਾਦਰੀ ਇੰਚਾਰਜ ਸੇਵਾ ਨਿਭਾ ਰਿਹਾ ਹਾਂ ਔਰ ਖੇਮਕਰਨ ਤਰਨਤਾਰਨ ਏਰੀਆ ਦਾ ਐਜ਼ ਕਨਵੀਨਰ ਵੀ ਸੇਵਾ ਦੇ ਰਿਹਾ ਹਾਂ। ਔਰ ਅੱਜ ਦੀ ਮੀਟਿੰਗ ਹੈ 15ਵੀਂ ਮਸੀਹ ਚੇਤਨਾ ਯਾਤਰਾ ਨੂੰ ਮੁੱਖ ਵਿੱਚ ਰੱਖਦੇ ਹੋਏ ਰੱਖੀ ਗਈ ਹੈ, ਜਿਹਦੇ ਵਿੱਚ ਸਾਰੇ ਏਰੀਆ ਵਰਕਰਸ ਔਰ ਨਾਲ ਸਾਡੇ ਚਰਚ ਕਮੇਟੀ ਦੇ ਮੈਂਬਰਾਂ ਨੇ ਭਾਗ ਲਿਆ ਔਰ ਇਸ ਗੱਲ ਨੂੰ ਯਕੀਨੀ ਬਣਾਇਆ ਗਿਆ ਕਿ 15ਵੀਂ ਮਸੀਹ ਚੇਤਨਾ ਯਾਤਰਾ ਨੂੰ ਸਫਲ ਬਣਾਇਆ ਜਾਏ, ਜੋ ਕਿ ਪਿਆਰ, ਭਾਈਚਾਰੇ ਔਰ ਪ੍ਰਭੂ ਯੀਸ਼ੂ ਮਸੀਹ ਦੀ ਕੁਰਬਾਨੀ ਨੂੰ ਯਾਦ ਕਰਦੇ ਹੋਏ, ਪ੍ਰਭੂ ਯਿਸੂ ਮਸੀਹ ਦੇ ਜਨਮ ਦਿਵਸ ਨੂੰ ਯਾਦ ਕਰਦੇ ਹੋਏ ਕਿ ਪ੍ਰਭੂ ਯਿਸੂ ਮਸੀਹ ਨੇ ਮਾਨਵਤਾ ਦੇ ਲਈ ਇਸ ਸੰਸਾਰ ਦੇ ਵਿੱਚ ਆ ਕੇ ਆਪਣੇ ਆਪ ਨੂੰ ਮਾਨਵਤਾ ਦੀ ਸੇਵਾ ਦੇ ਲਈ ਸਮਰਪਿਤ ਕੀਤਾ ਔਰ ਇਸ ਚੇਤਨਾ ਯਾਤਰਾ ਨੂੰ ਸਫਲ ਬਣਾਉਣ ਦੇ ਵਾਸਤੇ ਜਾਤਾਂ ਪਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਅਸੀਂ ਮਸੀਹ ਸੰਦੇਸ਼ ਨੂੰ, ਪ੍ਰੇਮ ਦੇ ਪਿਆਰ ਦੇ ਸੰਦੇਸ਼ ਨੂੰ ਵੰਡਣ ਦੇ ਲਈ 15ਵੀਂ ਮਸੀਹ ਚੇਤਨਾ ਯਾਤਰਾ 1 ਦਸੰਬਰ ਨੂੰ ਜਿਹੜੀ ਉਹ ਸੰਪੰਨ ਕੀਤੀ ਜਾਵੇਗੀ। ਇਸ ਦੇ ਬਾਰੇ ਵਿੱਚ ਅੱਜ ਦੀ ਮੀਟਿੰਗ ਹੋਈ ਹੈ ਔਰ ਸਾਰਿਆਂ ਦਾ ਧੰਨਵਾਦ ਵੀ ਕੀਤਾ ਗਿਆ, ਕਿਉਂਕਿ ਸਾਰਿਆਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਸ਼ਿਰਕਤ ਕਰਨ ਦਾ ਵਾਅਦਾ ਵੀ ਕੀਤਾ ਹੈ। ਬਹੁਤ ਬਹੁਤ ਧੰਨਵਾਦ।
Thank you ਜੀ।